ਤੋ ਲੋ ਕੁਛ ਆ ਕਿਆ ਹੋਣਾ ਸੰਤਾਈ ਸ਼ੱਕਾ ਜੀ ਮਾਰੀ ਆ ਮੇਰੇ ਟੀ ਕਿਉਂ ਹਾਂ ਬਸ ਦੇਜ ਮੰਗਦੇ ਸੀ ਮੈਥੋਂ 7 ਸਾਲ ਹੋ ਗਏ ਪਹਿਲਾਂ ਨਹੀਂ ਮੰਗਿਆ ਮੰਗੇ ਪਹਿਲਾਂ ਹੀ ਮੰਗਿਆ ਸੀ ਹੁਣ ਵੀ ਮੈਂ 3 ਦਿਨਾਂ ਬਾਅਦ ਛੱਡ ਕੇ ਗਈ ਸੀ ਜੀ 15 ਦਿਨ ਵੀ ਹੋਏ ਵੀ ਨਹੀਂ ਹਲੇ ਪਿੰਡ ਦੇ ਪੰਚਾਇਤ ਚ ਗੱਲ ਪੰਚਾਇਤ ਸਾਰੇ ਗੱਲ ਹੋਈ ਆ 15 ਦਿਨ ਹੋ ਗਏ ਪੰਚਾਇਤ ਨੂੰ ਵੀ ਪੁੱਛ ਲੋ ਕੀ ਮੰਗਦੇ ਸੀ ਬਸ ਆਹੀ ਕਹਿੰਦੇ ਸੀ ਦੇਹ ਚਾਹੀਦਾ ਸਾਨੂੰ ਅੱਛਾ ਹਾਂ ਪੁੱਟ ਮਾਰ ਕਰਦੇ ਸੀ ਸਾਰੇ ਕਾਫੀ ਵਾਰ ਜਿੱਦੇ 7 ਸਾਲ ਹੋ ਗਏ ਜੀ ਇੱਕ ਦਿਨ ਮੇਰੇ ਧੀ ਨੇ ਸੁੱਖ ਦਾ ਨਹੀਂ ਕੱਟਿਆ ਸੁਣੇ ਨਹੀਂ ਅਸੀਂ ਤਾਂ ਉੱਥੇ ਪਾਟੇ ਹੈਰਾਨ ਹੋ ਗਏ ਕੋਈ ਨਹੀਂ ਸੀ ਜਿਹੜੇ ਰੋ ਕੇ ਬੈਠੇ ਰਹੋ ਉੱਥੇ ਦੋ ਟੋ ਟਾਈ ਘੰਟੇ ਹੋ ਗਏ ਜੀ 11:30 ਵਜੇ ਦੇ ਪਹੁੰਚੇ ਆ ਕੋਈ ਨਹੀਂ ਪੁੱਛੀ ਕੀ ਕਹਿੰਦੇ ਹੋ ਬਸ ਕੋਈ ਨਹੀਂ ਕੋਈ ਆਏ ਨੂੰ ਵਾਗਿਆ ਕੋਈ ਆਏ ਨੂੰ ਵਾਗਿਆ ਕੋਈ ਗੱਲ ਨਹੀਂ ਕੀਤੀ ਸਾਡੇ ਨਾਲ ਰਿਪੋਰਟ ਨਹੀਂ ਲਿਖੀ ਸਾਡੀ ਸੁਣਵਾ ਕੁਝ ਨਹੀਂ ਵਸਾ ਇਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ ਵੀ ਸਾਡੀ ਕੁੜੀ ਮਾਰ ਚੀ ਇਹਨਾਂ ਨੇ ਸਾਨੂੰ ਐ ਕਹੀ ਜਾਂਦੇ ਕਿ ਬਿਮਾਰ ਸੀਗੀ ਤੇ ਬੁਆਰਸੀ ਨਾ ਤੇਨਾਂ ਕੋਲ ਮੈਡੀਕਲ ਸਰਟੀਫਿਕੇਟ ਆ ਕੋਈ ਨਾ ਇਹਨਾਂ ਕੋਲ ਪੁੱਛਿਆ ਨਾ ਡਾਕਟਰ ਦਾ ਪਿੰਡ ਵਾਲਾ ਕਹਦੇ ਕਿ ਤੁਹਾਨੂੰ ਦਿਖਾਇਆ ਚਾਰ ਦਿਨ ਹੋ ਗਏ ਫੋਨ ਬੰਦ ਦਾ ਕੁੜੀ ਦਾ ਮਿਸਕੋਲਾ ਚੈੱਕ ਕਰਾ ਲੈਣਾ ਚਾਰ ਦਿਨਾਂ ਤੋਂ ਫੋਨ ਬੰਦ ਕਰ ਰੱਖਿਆ ਅਜੀ ਫੋਨ ਕਰਦੇ ਸੀ ਤੇ ਗੱਲ ਨਹੀਂ ਕਰਾਂਦੇ ਸਾਡੀ ਉਹ ਕਹਿੰਦੇ ਸੁੱਤੀ ਪਈ ਐ ਕਦੇ ਕਹਿੰਦੇ ਕੁਝ ਹੋਇਆ ਪਿਆ ਕਦੇ ਕਹਿੰਦੇ ਕੁਝ ਹੋਇਆ ਪਿਆ ਘਰ ਵਾਲਾ ਫਰਾਰ ਆਈ ਉਹਦਾ ਦਰੋਂ ਸਾਨੂੰ ਮੱਥੇ ਨਹੀਂ ਲੱਗਿਆ ਸਾਡੇ ਸਵੇਰ ਦਾ ਕਈ ਆਦੀ ਉਹਦੇ ਪੈਸੇ ਪਰਦੇ ਨੇ ਸਪੂਚ ਪਰਦੇ ਸੀ ਅੰਦਰ ਕੋਈ ਬੰਦਾ ਨਾ ਚਲੀ ਹਾਂਜੀ ਤੇ ਕੁੜੀ ਫੇਰ ਵਿਚਾਰੀ ਕੰਮ ਤੇ ਜਾਂਦੀ ਸੀ ਉਹ ਜੀ ਉਹਨਾਂ ਨਾਲ ਉਹਦੇ ਪੈਸੇ ਜਿਹੜੇ ਚੱਕਿਆ ਹੁੰਦਾ ਸ਼ਰਮ ਸੀ ਨਾ ਜੀ ਆ ਸ਼ਰਮ ਸੀ ਕਿ ਉਹਨੂੰ ਪੱਗ ਦੀ ਇਲਾਜ ਹੁੰਦੀ ਆ ਜੀ ਜਿਹੜੀ ਸ਼ਰਮਾਂ ਦੀਆਂ ਧੀਆ ਉਹਨਾਂ ਨੂੰ ਆ ਪੱਗ ਦੀ ਇਲਾਜ ਹੁੰਦੀ ਆ ਜੀ ਇਹਨਾਂ ਨੇ ਰੋਲਤੀਆਂ ਤਾਂ ਫਿਰ ਉਹ ਦੁਨੀਆ ਵੀ ਜਾਣਦੀ ਵੇ ਰੋਲ ਕੇ ਗਈ ਆ ਜੀ ਜੇ ਮੈਂ ਗਲਤ ਕਹਿਣਾ ਦੱਸੋ ਮੇਰੇ ਕੋਲ ਇੱਕ ਤੀਆ ਚਾਰ ਧੀਆ ਦਾ ਪਿਓ ਆ ਜੀ ਮੈਂ ਆਜਮਾਈ ਮੇਰਾ ਇੱਥੇ ਫਿਰਦਾ ਪੁੱਛ ਲੋ ਕੋਈ ਉਹ ਖੜਾਗਾ ਪੁੱਤਾ ਵਰਗਾ ਨਹੀਂ ਵੀਰੇ ਅਸੀਂ ਉਹ ਜਮਾਈ ਅੰਦਰ ਨੱਬ ਕਰਦਾ ਚੋਰ ਕੱਢੋ ਸਾਹਮਣੇ ਕਿਉਂ ਨਹੀਂ ਆਉਂਦਾ ਕੰਨ ਸਾਗਾ ਸਾਹਮਣੇ ਲਿਆਓ ਉਹ ਸਾਹਮਣੇ ਕਿਉਂ ਨਹੀਂ ਆਉਂਦਾ ਮੂੰਹ ਬੰਦ ਕਿਉਂ ਕਰਦਾ 15 15 ਮਿੰਟ ਕਿਉਂ ਕਰਦਾ ਇਹ ਤਾਂ ਚਾਹ ਮਰ ਜਾ ਜਦੋਂ ਪਤਾ ਕਿਉਂ ਹੋਰ चाहींदा <inaudible> ਬਠਿੰਡਾ ਜੀ ਕੀ ਗੱਲ ਹੋਈ ਆ ਕਿਉਂ ਤੇ ਆਏ ਹੋ ਉਰੇ ਆ ਜੀ ਸਵੇਰੇ ਫੋਨ ਕੀਤਾ ਇਹਨੇ ਮੈਂ ਗੁੜੀਆ ਨੂੰ ਮੈਂ ਕਿ ਚਾਰ ਦਿਨ ਹੋ ਗਏ ਗੁੜੀਆ ਦਾ ਫੋਨ ਨਹੀਂ ਲੱਗਦਾ ਤੇ ਕਹਿੰਦਾ ਜੀ ਗੁੜੀਆ ਤਾਂ ਪੂਰੀ ਹੋ ਗਈ ਤੇ ਸਹੁਰੇ ਨੇ 5 ਵਜੇ ਜੀ ਤੁਹਾਡੀ ਗੁੜੀਆ ਬੇਟੀ ਆ ਜੀ ਮੇਰੀ ਕਿੰਨੀ ਦੇਰ ਹੋ ਗਈ ਵਿਆਹ ਨੂੰ 7 ਸਾਲ ਹੋ ਗਏ ਜੀ ਅੱਛਾ ਬੱਚੇ ਕਿੰਨੇ ਨੇ ਇੱਕ ਆ ਜੀ ਬੇਟਾ ਕਿੰਨੀ ਦੇਰ ਦਾ 4 ਸਾਲ ਦਾ ਹੀ ਹੈ ਜੀ ਅੱਛਾ ਕੀ ਗੱਲ ਹੋਈ ਆ ਪਤਾ ਨਹੀਂ ਇਹਨਾਂ ਨੂੰ ਪਤਾ ਜੀ ਜਿਹੜੀ ਗੱਲ ਤਾਂ ਹੋਈ ਆ ਬਸ ਚਾਰ ਦਿਨ ਹੋ ਗਏ ਮੇਰਾ ਤਾਂ ਫੋਨ ਨਹੀਂ ਲੱਗ ਰਿਹਾ ਸੀ ਅੱਛਾ ਜੀ ਹਾਂਜੀ ਫਿਰ ਜੀ ਬਸ ਅੱਜ ਜੀਓ ਫੋਨ ਕੀਤਾ ਮੈਂ ਕਹਿੰਦਾ ਤਾਂ ਪੂਰੀ ਹੋ ਗਈ ਪਹਿਲਾਂ ਤੁਹਾਨੂੰ ਕੁਝ ਨਹੀਂ ਦੱਸਿਆ ਚਾਂ ਤੁਸੀਂ ਕੁਝ ਨਹੀਂ ਦੱਸਿਆ ਜੀ ਨਾ ਬਿਮਾਰ ਦਾ ਕੁਝ ਨਹੀਂ ਦੱਸਿਆ ਸਾਨੂੰ ਕਿਸੇ ਨੇ ਫੋਨ ਨਹੀਂ ਚੱਕਿਆ ਸਾਡਾ ਕੁੜੀ ਦਾ ਹਾਂ ਜੀ ਹਾਂ ਜੀ ਆ ਫੋਨ ਦੇਖ ਲਓ ਜੀ ਉਹ ਗੁੜੀਆ ਦਾ ਜਿੰਨੀ ਮੈਂ ਸਕੂਲਾ ਗਈਆਂ ਫਿਰ ਰਾਤ ਵੀ ਇਹਨਾਂ ਨੂੰ ਕਿਹਾ ਵੀਡੀਓ ਕਾਲ ਕਰਕੇ ਮੇਰੀ ਕੁੜੀ ਦਿਖਾ ਦਿਓ ਅੱਛਾ ਇਹਨਾਂ ਨੇ ਨਹੀਂ ਕੀਤਾ ਤੁਹਾਨੂੰ ਕੁਝ ਸ਼ੱਕ ਆਇਆ ਹੋਣਾ ਤੁਹਾਨੂੰ ਤਾਂ ਇਹ ਸ਼ੱਕਾ ਜੀ ਮਾਰੀ ਆ ਮੇਰੇ ਤੇ ਕਿਉਂ ਹਾਂ ਬਸ ਦੇਜ ਮੰਗਦੇ ਸੀ ਮੇਥੋਂ ਸੱਤ ਸਾਲ ਹੋ ਗਏ ਪਹਿਲਾਂ ਨਹੀਂ ਮੰਗਿਆ ਮੰਗੇ ਪਹਿਲਾਂ ਹੀ ਮੰਗਿਆ ਸੀ ਹੁਣ ਵੀ ਮੈਂ 3 ਦਿਨਾਂ ਬਾਅਦ ਛੱਡ ਕੇ ਗਈ ਸੀ ਜੀ 15 ਦਿਨ ਵੀ ਹੋਏ ਵੀ ਨਹੀਂ ਹਲੇ ਪੰਚਾਇਤ ਤੇ ਗੱਲ ਪੰਚਾਇਤ ਸਾਰੇ ਗੱਲ ਹੋਈ 15 ਦਿਨ ਹੋ ਗਏ ਪੰਚਾਇਤ ਨੂੰ ਵੀ ਪੁੱਛ ਲੋ ਕੀ ਮੰਗ ਰਹੇ ਸੀ ਬਸ 아이 ਕਹਿੰਦੇ ਸੀ ਦੇਹ ਚਾਹੀਦਾ ਸਾਨੂੰ ਅੱਛਾ ਹਾਂ ਕੁੱਟਮਾਰ ਕਰਦੇ ਸੀ ਸਾਰੇ ਕਾਫੀ ਵਾਰ ਜਿੱਦੇ 7 ਸਾਲ ਹੋ ਗਏ ਜੀ ਇੱਕ ਦਿਨ ਮੇਰੀ ਧੀ ਨੇ ਸੁੱਖ ਦਾ ਨਹੀਂ ਕੱਟਿਆ ਨਹੀਂ ਫਿਰ ਤੁਸੀਂ ਹੋਰੇ ਕਦੇ ਰਪਟ ਲਖਾਈ ਹੈ ਕੋਈ ਰਪਟ ਲਖਾਈ ਵਈ ਸੀ ਜੀ ਕੋਈ ਸੁਣਾਈ ਨਹੀਂ ਕਰਦਾ ਹੁਣ ਵੀ ਇਸ ਤਾਂ ਇੰਨਾ ਚਿਰ ਬੈਠ ਕੇ ਆ ਕੇ ਕੋਈ ਸੁਣਵਾਈ ਸਾਨੂੰ ਪੁਲਿਸ ਵਾਲਿਆਂ ਨੇ ਨਹੀਂ ਕੀਤੀ ਹੁਣ ਸਾਨੂੰ ਕਦੋਂ ਦਾ ਪਤਾ ਲੱਗਿਆ ਵੀ ਡੈਥ ਹੋ ਗਈ ਸਵੇਰ ਦਾ ਲੱਗਿਆ ਜੇ ਅਸੀਂ ਬਠਿੰਡੇ ਤੋਂ ਚੱਲੇ ਆ ਫਿਰ ਪਹੁੰਚਦੇ ਪਹੁੰਚਾਂਗੇ ਅਸੀਂ ਤਾਂ ਅੱਛਾ ਹਾਂ ਜੀ ਕੀ ਕਹਿੰਦੇ ਹੋ ਤੁਸੀਂ ਬਸ ਅਸੀਂ ਤਾਂ ਹੀ ਕਹਿੰਦੇ ਸਾਡੀ ਧੀ ਦਾ ਇਨਸਾਫ ਚਾਹੀਦਾ ਸਾਨੂੰ ਉਹ ਕੀ ਮੰਗ ਕਰਦੇ ਹੋ ਬਸ ਆਹੀ ਮੰਗ ਆ ਜੀ ਸਾਡੀ ਤਾਂ ਨਹੀਂ ਕੀ ਮੰਗ ਕੀ ਕਰਦੇ ਹੋ ਮੰਗ ਕੇ ਜੀ ਬਸ ਹਾਂ ਅੱਛਾ ਹਾਂਜੀ ਕਿਵੇਂ ਕੀ ਸਾਡੀ ਕੁੜੀ ਨਾਲ ਹੋਇਆ ਕੀ ਹੈ ਤੁਸੀਂ ਹੁਣ ਪੁਲਿਸ ਕੋਲ ਗਏ ਸੀ ਗਏ ਸੀ ਜਿਉਂ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਕੋਈ ਵੀ ਉੱਥੇ ਆਏ ਸੀ ਜਰਬੱਟੀ ਜੀ ਆਹ ਤੁਹਾਡਾ ਤੇਰਾ ਨਰਾਜ਼ ਕੋ ਆ ਜੀ ਕੀ ਲੱਗਦਾ ਕੁੜੀਆ ਨੇ ਬੜ ਡੈਡੀ ਹੁੰਦਾ ਕੀ ਨਾ ਕੀ ਆ ਉਹਦਾ ਕੁੜੀ ਦਾ ਸੁਪਨਾ ਜੀ ਕਿਹਨੇ ਦੇ ਰੋਗੀ ਵਿਆਹ ਇਹ ਰੋ 2018 ਚ ਵਿਆਹ ਹੋਇਆ ਜੀ ਕਿਹਦੇ ਨਾਲ ਸਤਨਾਮ ਸਿੰਘ ਨਾਲ ਕਿਹਨਾਂ ਦਾ ਬੇਟਾ ਹੈ ਹਾਂ ਰਵਾਨ ਸਿੰਘ ਦਾ ਜੀ ਅੱਛਾ ਤੇ ਉਹ ਗਏ ਸੀ ਪੁਲਿਸ ਕੋਲ ਫਿਰ ਕੀ ਕਰਨਾ ਉਹਨਾਂ ਨੇ ਕੋਈ ਸੁਣਿਆ ਨਹੀਂ ਅਸੀਂ ਤਾਂ ਉੱਥੇ ਪਟੇ ਹਰਾਨ ਹੋ ਗਏ ਕੋਈ ਨਹੀਂ ਸੁਣਿਆ ਜਿਹੜੇ ਰੋ ਕੇ ਬੈਠੇ ਰਹੋ ਉੱਥੇ ਦੋ 4-5 ਘੰਟੇ ਹੋ ਗਏ ਜੀ 11:30 ਦੇ ਵਿੱਚ ਪਹੁੰਚੇ ਹਾਂ ਕੋਈ ਨਹੀਂ ਕੁਛ ਕੀ ਕਹਿੰਦੇ ਹੋ ਬਸ ਕੋਈ ਨਹੀਂ ਕੋਈ ਆਏ ਨੂੰ ਵਾਗਿਆ ਕੋਈ ਆਏ ਨੂੰ ਵਾਗਿਆ ਕੋਈ ਗੱਲ ਨਹੀਂ ਕਰ ਕੋਈ ਕਿੰਨੀ ਉਮਰ ਤੋਂ ਮੇਰੀ 28 ਸਾਲ ਦੀ ਕੀ ਨਾਮ ਹੈ ਸਿਸਟਰ ਦਾ ਸੁਪਨਾ ਜਿਹੜੇ ਹਸਬੰਡ ਦਾ ਸਤਨਾਮ ਸਿੰਘ ਕੀ ਗੱਲ ਹੋਈ ਅੱਜ ਮੈਂ ਤਾਂ ਜੀ ਪਰਸੋ ਪਤਾ ਲੱਗਿਆ ਵੀ ਕਿੰਨੇ ਦਿਨਾਂ ਦੀ ਫੋਨ ਨਹੀਂ ਚੱਕਦੀ ਜਦੋਂ ਮੈਂ ਸਿਰੇ ਫੋਨ ਲਾਇਆ ਉਹਦਾ ਨੈਟ ਵੀ ਬੰਦ ਕੋਣ ਵੀ ਸੋਚੋ ਕੋਦਾ ਤੇ ਮੰਮੀ ਕਹਿੰਦੀ ਫਿਰ ਮੈਨੂੰ 5 ਵਜੇ ਮੰਮੀ ਦਾ ਫੋਨ ਆਇਆ ਮੰਮੀ ਕਹਿੰਦੀ ਸਤ ਸਪਨਾ ਢਿੱਲੀ ਆ ਕਹਿੰਦੇ ਨੇ ਫਿਰ ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਨਹੀਂ ਮੈਂ ਕਿ ਮੰਮੀ ਚੰਗੀ ਤਰ੍ਹਾਂ ਦੱਸ ਦੇ ਵੀ ਕੀ ਗੱਲ ਹੋਈ ਹੈ ਕਹਿੰਦੇ ਉਹ ਆਏ ਕਹਿੰਦੇ ਸਤ ਸਪਨਾ ਦਾਦੀ ਪੂਰੀ ਹੋ ਗਈ ਪਰ ਇਹਨਾਂ ਨੇ ਫੋਨ ਕੀਤਾ ਉਦੋਂ ਪਤਾ ਲੱਗਿਆ ਵੀ ਉਹ ਰਾਤ ਦੀ ਪੂਰੀ ਹੋਈ ਹੈ ਇਹਨਾਂ ਨੇ ਫੋਨ ਸਾਨੂੰ ਕਰਕੇ ਦੱਸਿਆ ਨਹੀਂ ਪਹਿਲਾਂ ਇੱਕ ਵੀ ਫੋਨ ਨਹੀਂ ਆਇਆ ਸਾਨੂੰ ਚੈੱਕ ਕਰ ਲੋ ਜੀ ਚਾਰ ਦਿਨ ਹੋ ਗਏ ਕੁੜੀ ਦਾ ਫੋਨ ਬੰਦ ਸੀ ਆ ਕੇ ਮੈਂ ਇਹਦੇ ਸੋਹਰਾ ਸਭ ਤੋਂ ਫੋਨ ਮੰਗਿਆ ਉਹ ਕਹਿੰਦਾ ਜੀ ਸਾਸੂ ਮਾ ਕੋਲੇ ਆ ਸਾਸੂ ਮਾ ਤੋਂ ਮੰਗਿਆ ਉਹ ਕਹਿੰਦੀ ਮੇਰੇ ਕੋਲ ਫੋਨ ਆਇਆ ਨਹੀਂ ਫਿਰ ਮੈਂ ਆਪਦੇ ਭਾਂਜੇ ਨੂੰ ਕਿਹਾ ਮੇਰੇ ਕੋ ਫੋਨ ਕਿੱਥੇ ਆ ਭਾਂਜਾ ਕਹਿੰਦਾ ਮੇਰੇ ਦਾਦੇ ਕੋਲੇ ਆ ਆ ਦੇਖ ਲੋ ਜੀ ਨਹੀਂ ਫੇਰਦਾ ਭਾਂਜਾ ਆ ਖੜਾ ਜੀ 4 ਸਾਲ ਦਾ ਗਾ ਉਹ ਕੀ ਮੰਗ ਕਰਦੇ ਹੋ ਕੋਰੇ ਲਿਆਉਂਦੇ ਰੋ ਮੰਗ ਕਰਦੇ ਪੋਸਟਮਾਰਟਮ ਕੀਤਾ ਜਾਵੇ ਆ ਦੇਖ ਆਇਆ ਮਿਸ ਕਾਲਾ ਤੇਰਾ ਤੇਰਾ 5 5 6 ਜਿਹਾ ਮਿਸ ਕਾਲਾ ਵੱਡੀ ਆਈਆਂ ਹੋਈਆਂ ਨੇ ਹਾਂਜੀ 4 ਦਿਨ ਹੋ ਗਏ ਫੋਨ ਬੰਦ ਸੀ ਅੱਜ ਤੇ 13% ਤੇ ਫੋਨ ਹੈ ਫੋਨ ਵੀ ਦਿੰਦੇ ਸੀ ਇਹ ਕਹਿੰਦੇ ਦੋਰਾ ਪੈ ਗਿਆ ਜੀ ਅਸੀਂ ਕਿਹ ਦੋਰਾ ਪੈਗਾ ਕਿਸੇ ਡਾਕਟਰ ਨੂੰ ਦਿਖਾਇਆ ਹੋਗਾ ਸਾਨੂੰ ਚਿੱਠੀ ਪੱਤਰ ਕੋਈ ਦਵਾਈ ਦਿਓ ਜੀ ਕੁਝ ਵੀ ਨਹੀਂ ਦਿਖਾਇਆ ਜੀ ਕੀ ਤੇ ਸੋਰਾ ਸਾਹਿਬ ਜੀ ਨੇ ਮੰਮੀ ਨੂੰ ਦੱਸਿਆ ਵੀ ਰਾਤ ਦੀ ਪੂਰੀ ਹੋਈ ਵਈ ਆ ਤੁਹਾਨੂੰ ਕਿਵੇਂ ਕਿਹਾ ਵੀ 5 ਵਜੇ ਸਵੇਰੇ ਮਰ ਗਈ ਐ ਨਹੀਂ ਮਾਸੀ ਨੇ ਅੱਛਾ ਉਹ ਸਾਹਮਣੇ ਬੈਠੀ ਐ ਕਹਿੰਦੀ ਸਵੇਰੇ ਇਹਨਾਂ ਨੇ ਚਾਹ ਦਿੱਤੀ ਕਹਿੰਦੀ ਉਦੋਂ ਮਰ ਗਈ ਉਦੋਂ ਇਹਨਾਂ ਨੂੰ ਮਰੀ ਵੀ ਮਿਲੀ ਆ ਤੇ ਸੋਰਾ ਸਾਹਿਬ ਨੇ ਰਾਤ ਸਾਨੂੰ ਜਿੱਥੋਂ ਪਤਾ ਲੱਗਿਆਗਾ ਉਹ ਕਹਿੰਦੇ ਰਾਤ ਦੀ ਮਰੀ ਵਈ ਆ ਇਥੇ ਰਹੇ ਨੇ ਮਠਿੰਡੀ ਉਹ ਜਿਹੜੀ ਤੁੰਗਾਰਪਿੰਡ ਸਪਨਾ ਨੂੰ ਲੱਗੀ ਸੀ ਉਹਦੇ ਸੇਸ਼ਟਰ ਸੀ ਮੇਰੀ ਕੀ ਗੱਲ ਹੋਈ ਆ ਕੁਛ ਨਹੀਂ ਵਸਾ ਇਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ ਵੀ ਸਾਡੀ ਕੁੜੀ ਮਾਰਤੀ ਇਹਨਾਂ ਨੇ ਸਾਨੂੰ ਐ ਕਹਿੰਦੇ ਕਿ ਬਿਮਾਰ ਸੀਗੀ ਤੇ ਬਿਮਾਰ ਸੀ ਨਾ ਤੇ ਇਹਨਾਂ ਕੋਲ ਮੈਡੀਕਲ ਸਰਟੀਫਿਕੇਟ ਆ ਕੋਈ ਨਾ ਇਹਨਾਂ ਕੋਲ ਪੁੱਛਿਆ ਨਾ ਡਾਕਟਰ ਦਾ ਪਿੰਡ ਵਾਲਾ ਕਹਦੇ ਵੀ ਤੁਹਾਨੂੰ ਦਿਖਾਇਆ ਚਾਰ ਦਿਨ ਹੋ ਗਏ ਫੋਨ ਬੰਦ ਦਾ ਕੁੜੀ ਦਾ ਮੈਂ ਸਕੂਲਾ ਚੈੱਕ ਕਰਾ ਲੈਣਾ ਚਾਰ ਦਿਨਾਂ ਤੋਂ ਫੋਨ ਬੰਦ ਕਰ ਰੱਖਿਆ ਅੱਜ ਫੋਨ ਕਰਦੇ ਸੀ ਤੇ ਗੱਲ ਨਹੀਂ ਕਰਾਂਦੇ ਸਾਡੀ ਕਦੇ ਕਹਿੰਦੇ ਸੁੱਤੀ ਪਈ ਐ ਕਦੇ ਕਹਿੰਦੇ ਕੁਛ ਹੋਇਆ ਪਿਆ ਕਦੇ ਕਹਿੰਦੇ ਕੁਛ ਹੋਇਆ ਪਿਆ ਘਰ ਵਾਲਾ ਫਰਾਰ ਆਈ ਉਹਦਾ ਦਰੋਂ ਸਾਨੂੰ ਮੱਥੇ ਨਹੀਂ ਲੱਗਿਆ ਸਾਡੇ ਸਵੇਰ ਦਾ ਤੁਸੀਂ ਪਹਿਲਾਂ ਪੰਚਾਇਤ ਕੋਲ ਆਏ ਸੀ ਕੀ ਆਏ ਸੀ ਮੈਂ ਥਾਣੇ 7 ਸਾਲਾਂ ਚ ਪੰਚਾਇਤ ਦੇ ਸਰਪੰਚਾ ਤੇ ਹੀ ਹੋਈਆਂ ਇੱਥੇ ਅੱਛਾ ਇੱਕ ਵਾਰੀ ਹੋ ਗਿਆ ਮੈਂ ਕਹਿੰਦਾ ਜੀ ਸਾਲ ਚ ਦੋ ਵਾਰੀ ਹੁੰਦੀ ਸੀ ਅੱਛਾ ਗੱਲ ਕੀ ਸੀ ਬੁਰਕੀਆਂ ਬੁਰਕੀਆਂ ਖਾ ਖਾ ਜਾਂਦਾ ਜੀ ਉਹ ਬੁਰਕੀਆਂ ਘਰ ਕਰਕੇ ਸਾਡੇ ਕੁੜੇ ਨੂੰ ਚੰਦਿਆ ਵੱਡ ਵੱਡ ਕੇ ਖਾਂਦਾ ਦਾਰੂ ਦਾ ਆਦੀ ਹੋ ਗਈ ਜੀ ਸਵੇਰ ਤੋਂ ਪੀਣ ਲੱਗਦਾ ਸਾਨੂੰ ਪਤਾ ਨਹੀਂ ਸੀਗਾ ਸਾਨੂੰ ਰਿਸ਼ਤਾ ਜਿਹਨੇ ਕਰਵਾਇਆ ਸਾਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਦਾ ਮਤਲਬ ਹੈ ਕੁੜੀ ਕੋ ਕੰਮ ਕੋ ਮੂ ਵੀ ਕਰਦੀ ਸੀ ਕੁੜੀ ਹਾਂ ਸਰ ਕੰਮ ਕਰਦੀ ਸੀ ਅੱਛਾ ਨਾਬੇ ਕਰਦੀ ਖਾਦੀ ਮੰਡਾਰ ਤੇ ਅੱਛਾ ਆਪ ਦਾ ਕਰਕੇ ਖਾਂਦੀ ਆਪ ਦਾ ਜਵਾਗ ਉਹਨੇ ਵਧੀਆ ਸਕੂਲ ਚ ਪੜਾ ਰੱਖਿਆ ਸੀ ਅੱਛਾ ਆਪ ਦਾ ਕਰਕੇ ਖਾਂਦੀ ਸੀਗੀ ਉਹ ਤਾਂ ਰੋਟੀ ਪਾਣੀ ਕੀ ਦੇਣਾ ਉਹਨੇ ਤਾਂ ਲੱਤੇ ਹੀ ਦਿੰਦਾ ਸੀ ਕੁੱਟ ਸੰਤਾ ਇਹ ਇਹੀ ਤਿੰਨ ਦਿਨ ਹੋ ਗਏ ਲਾਸ਼ ਪੈਣ ਸੰਤਾ ਆ ਗਿਆ ਜਿਹੜੇ ਇਹਨਾਂ ਨੇ ਫ੍ਰੀਜ ਉਹਦੇ ਚ ਬੰਦ ਕਰ ਰੱਖੀ ਸੀ ਸ਼ਕਲ ਕੁੜੀ ਦੀ ਸ਼ਕਲ ਤੋਂ ਸਾਨੂੰ ਲੱਗਦਾ ਹੀ ਨਹੀਂ ਇਹ ਵੀ ਸਾਨੂੰ ਲੱਗਦਾ ਸੀ ਪੂਖੇ ਆਂਦੇ ਜੀ ਕੁੜੀ ਆਪ ਤੇ ਸਾਨੂੰ ਲੱਗਦਾ ਨਾ ਕਿ ਵੀ ਉਹ ਅਟੈਕ ਪਰ ਤਾਂ ਉਹਦੀ লাশ ચીਕ-ਚੀਕ ਕੇ ਕਹਿ ਰਹੀ ਹੈ ਕਿ ਮੈਨੂੰ ਕੁੱਟਿਆ ਗਿਆ ਵੀਰੇ ਮੈਨੂੰ ਕੁੱਟਿਆ ਗਿਆ ਕੀ ਜਾਣੇ ਜੇ ਇਸੇ ਕਾਰਵਾਈ ਕਰੇ ਪੁਲਿਸ ਪੋਸਟਮਾਰਟ ਹੋਵੇ ਪਹਿਲਾ ਵਾਰੀ ਥਾਣੇ ਚ ਗਏ ਉੱਥੇ ਨਵਾਈ ਨਹੀਂ ਹੋਈ ਹੁਣ ਅਸੀਂ ਮੰਗ ਕਾਰਵਾਈ ਦੀ ਮੰਗ ਚਾਹੁੰਦੇ ਆ ਯਾਰ ਸਾਡੇ ਨਾਲ ਕਾਰਵਾਈ ਦੁਹਰ ਕਰਨੀ ਜਦੋਂ ਸੱਚ ਸਾਹਮਣੇ ਆਵੇ ਕਿਵੇਂ ਮਰੀ ਆ ਹਾਂਜੀ ਪੋਸਟਮਾਰਟਮ ਕਰਾ ਕੇ ਪਤਾ ਲੱਗੂਗੀ ਕੀ ਨਾਮ ਦਾ ਸੁਖਵਿੰਦਰ ਕੌਰ ਉਹ ਉਹ ਕੀ ਕਹਿੰਦੇ ਸਪਨਾ ਨਾਮ ਆ ਜੀ ਇਹਦਾ अच्छा की गल होई है गल कोई नहीं होई जी दौरा पड़ंदा थी एजी दवाई ले आके देती है जी गल हम्म ते फिर रात फिर दौरा पड़ गया जी फिर वो कहंदे चार दिन हो गए फोन नहीं चकया तूसी ना दसया रात भी हुई है गल कल दिने भी हुई है जी एदी मम्मी ਨਾਲ ਜੀ ਤਿੰਵੇਰੀ ਪਰਸੋਂ ਵੀ ਹੋਈ ਹੈ ਪਰਸੋਂ ਮੈਨੂੰ ਦੱਸਿਆ ਵੀ ਇਹਦੀ ਆ ਦਵਾਈ ਮੁੱਕ ਗਈ ਆ ਉਹ ਦਵਾਈ ਮੈਂ ਕੱਲ ਲੈ ਕੇ ਆਇਆ ਨਹੀਂ ਉਹ ਕਹਦੇ ਤੁਸੀਂ ਕਹਨੇ ਉਹ ਵੀ ਰਾਤ ਡੈਥ ਹੋਈ ਆ ਮਾਸੀ ਕਹਿੰਦੀ ਸਵੇਰੇ 5 ਵਜੇ ਡੈਥ ਹੋਈ ਆ ਇਹਦੀ ਕੀ ਗੱਲ ਆ ਸਵੇਰੇ ਹੋਈ ਆ ਜੀ ਉਹ ਕਹਦੇ ਸਾਨੂੰ ਤੁਸੀਂ ਕਿਹਾ ਵੀ ਰਾਤ ਹੋਈ ਆ ਨਾਜੀ ਸਵੇਰੇ ਮੈਂ ਇਹੀ ਗੱਲ ਕਹੀ ਆ ਜੀ ਕਿ ਵੀ ਘਰ ਪਟਾਇਆ ਗਿਆ ਜੀ। ਹੂੰ। ਕਿ ਕੁੜੀ ਐ ਤੇ ਆਏ ਹੋਗੇ। ਪਹਿਲਾਂ ਵੀ ਤੁਹਾਡੀ ਕੋਈ ਲੜਾਈ ਲੋਈ ਹੁੰਦੀ ਰਹੀ ਆ ਦੇਹਜ ਮੰਗਣ ਨੂੰ ਲੈ ਕੇ। ਨਾ ਜੀ ਦੇਹਜ ਤੁਸੀਂ ਅੱਜ ਤੱਕ ਅਸੀਂ ਨੇ ਕੋਈ ਗੱਲ ਨਹੀਂ ਕਦੇ ਵੀ કરી। ਕਦੇ ਪੰਚਾਇਤ ਚ ਹਾਂ ਜੀ ਉਹ ਪਿੱਛੇ ਜੇ ਆਪ ਦੇ ਸਾਥ ਨੂੰ ਆ ਹੋ ਗਏ ਤੇ ਜੀ ਉੱਥੇ ਗੱਲ ਮੁੱਕ ਗਈ ਸੀ 15-20 ਦਿਨ ਹੋ ਗਏ। ਅੱਛਾ। ਹਾਂ ਜੀ। ਤੇ ਪਹਿਲਾਂ ਵੀ ਕਦੇ ਕੋਈ ਮਾਮਲਾ ਕੋਈ ਕੁੱਤ ਤੇ ਗਿਆ ਥਾਣੇ ਜਾ ਕੇ ਤਵਾਲੀ। ਪਹਿਲਾਂ ਕੋਈ ਮਾਮਲਾ ਥਾਣੇ ਜਾ ਕੇ ਤਵਾਲੀ ਗਿਆ ਹੋਵੇ ਜੀ? ਨਹੀਂ ਜੀ। ਉਹਨੂੰ ਕਹਿੰਦੇ ਨੇ ਵੀ ਅਸੀਂ ਪੋਸਟਮਾਰਟਮ ਕਰਾਉਣਾ ਥੋੜੂ ਕੀ ਤਰਾਜਾ ਕਰਾ ਲਾਂਗੇ ਸਾਨੂੰ ਕੋਈ ਤਰਾ ਅੱਛਾ ਹਾਂਜੀ ਉਹ ਤਾਂ ਇਹਨੂੰ ਦੇਖੀ ਆਉਣੀ ਸਾਡੀ ਵੀ ਧੀ ਦੂਜਾ ਬਰਜੀ ਬਿੱਲੀ ਮੰਗੂ ਜਿਹਨੇ ਰਾਤ ਨੂੰ ਫਿਰਦਾ ਰਿਹਾ ਜੀ 10 10 ਵਜੇ ਤੱਕ ਮੈਂ ਕੀਤੇ ਪਿੱਛੇ ਧੱਕੇ ਖਾਂਦਾ ਫਿਰ ਦਹੀਂ ਨਾਲ ਪਿੱਛੇ ਫਿਰਦਾ ਅੱਜ ਮੈਂ ਤਾਂ ਸ਼ਕੁੰਦਰ ਆ ਗਏ ਜਨੇ ਪਹਹਾ ਤੀ ਵੀ ਢਿੱਲੀ ਆ ਗਈ ਗੁੰਮ ਪਈ ਆ ਗਈ ਜੀ ਮੰਮੀ ਕਹਿੰਦੇ ਵੀ ਚਾਰ ਲੱਟੂ ਸਹਾ ਕੇ ਰੱਖ ਦਿਓ ਤੁਸੀਂ ਰਾਤ ਆ ਅਛਾ ਤੇ ਚਾਰ ਲੱਡੂ ਰੱਖਤੇ ਜੀ ਅਸੀਂ ਦੇ ਲੱਗ ਪਾਣੀ ਨੂੰ ਝੋਉਂਦਾਰੇ ਹੱਤ ਅਫਦੀ ਰਹੀ ਬਹੁਤ ਦੌਰੇ ਪਈ ਗਏ ਧਗ ਝੁੱਗ ਦੀ ਪੁੰਜਦੇ ਰਹੇ ਜੀ ਨਾ ਕੀ ਇਹ ਨੋਣਾ ਤੁਹਾਡਾ ਉਹ ਤਾਂ ਸਾਡਾ ਤਾਂ ਜੀ ਹਰਪ੍ਰੀਤ ਰੱਖਿਆ ਹੋਇਆ ਨਾ ਤਾਂ ਸਪਨਾ ਰੱਖਿਆ ਹੋਇਆ ਹੈ ਜੀ ਜੀ ਦੇ ਰੋਗੀ ਵਿਆਹ ਨੂੰ ਵਿਆਹ ਨੂੰ 7 ਸਾਲ ਹੋ ਗਏ ਜੀ ਇਹਨਾਂ ਵੀ ਜੀ ਦਾਜ ਦੇ ਜਮਲ ਪਏ ਕਹਿੰਦੇ ਰੋਲਾ ਪਿਆ ਪੰਚਾਇਤ ਰੋਲਾ ਤਾਂ ਵੀਰਾਂ ਪਈ ਹੋ ਜਾਂਦਾ ਸੀ ਜਦ ਇਹ ਦੌਰਾ ਪੈਂਦਾ ਸੀ ਇਹਨਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਉਹ ਸੀ ਉਦਣ ਇਲਾਜ ਕਰਾਉਣੇ ਆਗੇ ਥੋੜਾ ਪੈਸਾ ਲਾਤਾ ਫਿਰ ਮੈਂ ਪੋਤਾ ਦੇਖਿਆ ਆਪਦਾ ਪਹਿਲਾਂ ਥਿੱਲੀ ਹੋ ਗਈ ਤਾਂ ਥਾ ਮਹੀਨਾ ਤੱਕ ਇੰਨਾ ਪੈਸਾ ਲਾਤਾ ਜਾਂ ਤਾਂ ਸਾਨੂੰ ਕਹਿਣ ਵੀ ਇਹਨਾਂ ਨੇ ਇਲਾਜ ਨਹੀਂ ਕਰਾਇਆ ਹੁਣ ਇਹ ਕਹਿੰਦੇ ਨੇ ਕਹਿੰਦੇ ਇਹਨਾਂ ਨੇ ਮਾਰਤੀ ਇਹ ਠੀਕ ਹੈ ਮੈਂ ਵੀ ਕੋਈ ਹਾਂ ਇਹ ਕਹਿ ਰਹੇ ਡਾਕਟਰੀ ਕਰਾ ਲਵਾਂ ਅਸੀਂ ਮਾਰ ਕੇ ਤੁ ਕਿਹਾ ਮੇਰੀ ਧੀ ਸੀ ਮੇਰੀ ਨੂੰਹ ਸੀ ਮੇਰੇ ਇਕੱਲਾ ਪੁੱਤ ਸੀਗਾ ਮੈਂ ਇਹ ਧੀ ਬਣਾ ਕੇ ਰੱਖੀ ਸੀ ਆਪ ਵੀ ਇਹ ਕਹਿੰਦੇ ਬੜਾ ਕਈ ਨਹੀਂ ਰ ਅਨੇ ਨਾ ਇਨਾ ਤਾਂ ਕੀ ਹੁੰਦੀ ਇਹਨਾਂ ਨੂੰ ਤਾਂ ਪਤਾ ਲੱਗਦਾ ਇਹ ਜੇ ਕੁਫਰ ਤੋਲਦਿਆਂ ਨਹੀਂ ਬੋਲਦਿਆਂ ਨੇ ਉਹ ਰੱਬ ਨੂੰ ਪਤਾ ਬਾਏ ਮਾਰ ਕੇ ਤਾਂ ਕੀ ਜਵਾਕੜੀ ਤੋਂ ਲੈਣਾ ਸੀ ਅਸੀਂ ਤਾਂ ਸੌਖਿਆਂ ਨੇ ਨਹੀਂ ਮਾਰੀ ਫਿਰ ਇਹਨਾਂ ਉਹ ਅਸੀਂ ਤਾਂ ਸੌਖੇ ਨਹੀਂ ਹਾਂ ਅਸੀਂ ਕਿਹੜੇ ਸੌਖੇ ਸਾਨੂੰ ਕੋਈ ਤਰ੍ਹਾਂ ਦੀ ਨਹੀਂ ਜਸਤ ਪਹਿਲੇ ਕਰਕੇ ਤੇ ਲੈ ਜਾਣ ਜਿਹੜੀ ਸਾਡੇ ਟਕਸੂਰ ਨੂੰ ਸਾਡੀ ਵੀ ਬੇਸਕ ਕਰਦਣ ਵਰਤਦਾ ਨਾ ਸਿਹ ਤਾਂ ਜਵਾਕੜੀ ਤੋਂ ਕੀ ਬਸਾਉਣਾ ਸੀ ਇਹਨੂੰ ਅਚਾਨਕ ਕੀ ਗੱਲ ਹੋਈ ਸੀ ਕੀ ਰੋਲਾ ਪਿਆ ਸੀ ਪਲਟਾਈ ਚੋੜਾ ਜੀ ਹੈ ਉਹਨਾਂ ਕੱਪੜੇ ਚੱਕ ਕੇ ਲੈ ਕੇ ਗਈ ਆ ਕੁੜੀਆਂ ਇਹ ਮੁੰਡੇ ਨੂੰ ਛੁੱਟੀ ਸੀਗੀ ਮੁੰਡੇ ਨੂੰ ਦੁਕਾਨ ਤੇ ਲੱਗੀ ਇਹ ਕੱਪੜੇ ਦੀ ਦੁਕਾਨ ਤੇ ਲੱਗੀ ਹੋਈ ਸੀਗੀ 4:30 ਵਜੇ ਮੈਂ ਉੱਥੇ ਗੇਟ 'ਤੇ ਬੈਠੀ ਰਾਂ ਟੰਗੜਾ ਨੂੰ ਪਾਣੀ ਹਾਂ ਕੱਪੜੇ ਦੀ ਨਾਪੇ ਲੱਗੀ ਹੋਈ ਸੀਗੀ ਜਿਹੜੀ ਕਿਸਾਨ ਤੇ ਆ ਬੌੜਾ ਗਿਆ ਤਾਂ ਬਿਨਾ ਉਹ ਬਾਈਕ ਤੇ ਗਈ ਗਈ ਤੱਕ ਹੈ ਨਹੀਂ ਗਈ ਤਾਂ ਲੈ ਕੱਪੜੇ ਪਾ ਕੇ ਲੈ ਗਈ ਉਹ ਮੁੰਡੇ ਦਾ ਸਕੂਲ ਵਾਲਾ ਕੋਨਾ ਲੰਮਕਰਾ ਸੀ ਬਕਟਾਬਾਂ ਅੱਧੇ ਕਿ ਉਹਦੇ ਬੈਠੇ ਤੇ ਧਰ ਗਈ ਬਾਈਕ ਭਰ ਕੇ ਕੱਪੜਿਆਂ ਦੇ ਲੈ ਗਈ ਮੈਂ ਦੇੜੀ ਤੇ ਬੈਠੀ ਇੱਥੇ ਉਹ ਮੁੰਡਾ ਹੱਦ ਔਰ ਮੇਰਾ ਪਾਲੀ ਉਹ ਡੇੜੀ ਦੇ ਕਾਟ ਬਣਾਉਂਦਾਗਾ ਉੱਥੇ ਜਾ ਕੇ ਮੈਂ ਹਾਂ ਦੇਖੀ ਆ ਪੱਪੇ ਰਿਫੋਰ ਕਰਦੇ ਮੈਂ ਹਰਪ੍ਰੀਤ ਪਾਈ ਦੀ ਕੱਪੜਿਆਂ ਦਾ ਲੈ ਗਈ ਚਾਹਤੇ ਵੀ ਮੁੰਡਾ ਤਾਂ ਉਹਦੇ ਨਾਲ ਨਹੀਂ ਹੈਗਾ ਇਹ ਕਹਿੰਨਾ ਮੈਨੂੰ ਕਹਿੰਨਾ ਤੂੰ ਦੇਖਿਆ ਮੈਂ ਉੱਥੇ ਮੈਨੂੰ ਦੇਖ ਕੇ ਉੜਾ ਫਰਾ ਬੋਲੂਗੀ ਵੀ ਮੈਂ ਜਾਣਦੀ ਨਹੀਂ ਹੈਗੀ ਵੀ ਤੂੰ ਦੇਖਿਆ ਤਾਂ ਇੰਨੇ ਜੀ ਮੈਂ ਇਨਾਂ ਦੇ ਘਰੇ ਬਾਕੀ ਮੇਰੀ ਭੈਣ ਕੇ ਮੈਂ ਮੈਂ ਫੈਰੀ ਨੂੰ ਦੇਖਦੀ ਆ ਉਹਨੂੰ ਮੁੱਡੇ ਨੂੰ ਇਹਦੇ ਪੁੱਤੇ ਨੂੰ ਮੈਨੂੰ ਮਿਲਿਆ ਨਹੀਂ ਜੀ ਫੇਰ ਇਹਨਾਂ ਦੀ ਗਮਾਂਡਣ ਬਾਕੀ ਜੀ ਉੱਥੋਂ ਟੈਂਪੂ ਤੁਰ ਗਿਆ ਪਤਾ ਨਹੀਂ ਇਹ ਟੈਂਪੂ ਚ ਬੈਠ ਕੇ ਗਈ ਆ ਜੀ ਫੇਰ ਇਹ ਮੇਰਾ ਦਿਓਰਸ ਠੱਲਾ ਲੈ ਗਿਆ ਦਾਣੇ ਦਾ ਕਹਿੰਦਾ ਟਿੰਪੂ ਲੰਘਿਆ ਕਾਹਾਂ ਵੀ ਮੈਨੂੰ ਇੱਥੇ ਕੋਈ ਮਿਲਿਆਗਾ ਕਿਉਂ ਨਹੀਂ ਦੱਸਿਆਗਾ ਵੀ ਟਿੰਪੂ ਚ ਬੈਠੇ ਗਏ ਆਗੇ ਗਾਇ ਕੋਲੇ ਤੇ ਵੀ ਮੁੰਡਾ ਨਹੀਂ ਸੀ ਜੀ ਕੋਲੇ ਕਹਿੰਦਾ ਤੂੰ 4 ਦਿਨ ਹੋ ਗਏ ਫੋਨ ਨਹੀਂ ਚੁੱਕਿਆ ਦੱਸਿਆ ਹੀ ਨਹੀਂ ਹੁਣ ਮੇਰੀ ਉੱਥੇ ਮੈਨੂੰ ਤੇਰੀ ਰੇਖਾਂ ਆੜ ਪੜਾਂਗੀ ਸਾਰੇ ਖੜੇ ਨੇ ਮੈਨੂੰ ਮਿਲਿਆਉਣਾ ਨਹੀਂ ਆਉਂਦਾ ਇਹ ਮੈਨੂੰ ਮਿਲਿਆ ਕੇ ਦੇਂਦੀ ਦੀ ਮੈਂ ਗੱਲ ਕਰ ਲਾਂਗੀ ਜੀ ਜਿੱਥੇ ਦੀ ਕੁਝ ਕਹੀ ਜਾਣ ਕੋਈ ਕੁਝ ਕਹੀ ਜਾਵੇ ਕਿ ਮੈਨੂੰ ਗੁਰਤਵਾਰੀ ਕਢਾ ਲਓ ਆ ਸਰਪੰਚ ਸਾਹਿਬ ਕਾਡੇ ਨੇ ਕੜਕ ਕੇ ਆ ਕੇ ਗਏ ਨੇ ਨੇ ਤੇ ਘਰ ਦੇ ਆ ਕੇ ਗਏ ਨੇ ਜਾਂ ਮਾਸੀ ਨੇ ਫੋਨ ਕਰਿਆ ਕਹੀ ਸੰਤਾ ਦੱਸਿਆ ਹੀ ਨਹੀਂ ਵੀ ਡਾਉਣ ਆ ਇਹ ਕੋ ਅint ਅੱਤੇ ਨਹੀਂ ਕੋਈ ਹੈਗੇ ਅਸੀਂ ਇਹਦੀ ਜਾਣਕ ਮਾਕੇ ਕੀ ਕਰਨਾ ਸੀਗਾ ਮੈਨੂੰ ਇਹ ਚੰਗੀ थी ਕਿ ਮੈਨੂੰ ਮੁਕਤੀ ਚੰਗੀ ਆ ਹੁਣ ਮੈਂ ਦੋਲਕ ਪਰੂੰਗੀ